Captain Amrinder Singh ਦੀ ਆਪਣੀ ਸਿਆਸਤ ਜਿਹੜੀ ਖਤਮ ਹੋ ਚੁੱਕੀ ਹੈ, ਉਹਨਾਂ ਦਾ ਪੋਲੀਟੀਕਲ ਕੈਰੀਅਰ ਖਤਮ ਹੋ ਚੁੱਕਾ। ਹੁਣ ਉਹ ਆਪਣੇ ਪੋਲੀਟੀਕਲ ਕੈਰੀਅਰ ਲਈ ਇਦਾਂ ਦੀਆਂ ਗੱਲਾਂ ਕਰਦੇ। ਕਦੀ ਉਹ ਕਹਿੰਦੇ ਆ ਕਿ ਉਹ ਜੀ ਉਹ ਅਕਾਲੀ ਦਲ ਨਾਲ ਸਮਝੌਤਾ ਕਰਨਾ ਚਾਹੀਦਾ ਜੀ। ਅਕਾਲੀ ਦਲ ਅੱਗੇ ਅਗਾੜੀ ਗੈਂਗਸਟਰਾਂ ਨਾਲ ਸਮਝੌਤਾ ਕਰਕੇ ਬੈਠਾ। ਅਕਾਲੀ ਦਲ ਦੇ ਅੱਗੇ ਪੱਲੇ ਕੱਖ ਨਹੀਂ। ਜਿਹਦੇ ਨਾਲ ਉਹ ਸਮਝੌਤਾ ਕਹਿੰਦੇ, ਉਹਨੂੰ ਪਹਿਲਾਂ ਪੁੱਛੋ ਵੀ ਸੁਖਬੀਰ ਦੇ ਪੱਲੇ ਕੀ ਹੈ। ਸੁਖਬੀਰ ਦੇ ਪੱਲੇ ਇੱਕ ਲੋਕ ਸਭਾ ਤੇ ਤਿੰਨ ਸੀਗੀਆਂ ਵਿਧਾਨ ਸਭਾ, ਦੋ ਭੱਜ ਗਏ, ਉਹਦੇ ਚੋਂ ਇੱਕ ਹੀ ਵਿਧਾਨ ਸਭਾ ਰਹਿ ਗਈ, ਇੱਕ ਹੀ ਲੋਕ ਸਭਾ ਰਹਿ ਗਈ। ਇਸ ਕਰਕੇ ਮਤਲਬ ਹੁਣ ਉਹਨੂੰ ਲੱਗਦਾ ਕਿ ਸ਼ਾਇਦ ਮੈਂ ਦੁਬਾਰਾ ਫਿਰ ਪੰਜਾਬ ਦੀ ਸਿਆਸਤ 'ਚ ਆਊਂਗਾ। ਪਰ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਤੇ 2027 ਚ ਆਊਗੀ, ਆਊਗੀ, ਪਰ ਕੈਪਟਨ ਅਮਰਿੰਦਰ ਤੇ ਉਹਦਾ ਪਰਿਵਾਰ ਹੁਣ ਦੁਬਾਰਾ ਸਿਆਸਤ 'ਚ ਕਦੀ ਨਹੀਂ ਆ ਸਕਦੇ, ਨਾ ਬਾਦਲ ਦਾ ਪਰਿਵਾਰ ਆ ਸਕਦਾ।
ਪਰ ਉਹ ਕਹਿੰਦੇ ਜੀ ਕਦੀ ਮੈਂ ਦਾਅਵਾ ਕਰਨਾ ਜੀ ਕਿ ਜੇ ਮੈਂ ਸਿਆਸਤ ਛੱਡ ਜਾਵਾਂਗਾ, ਜੇ ਆਮ ਆਦਮੀ ਪਾਰਟੀ ਸਰਕਾਰ।
ਉਹਨਾਂ ਫੜੀ ਕਿੱਥੋਂ ਸਿਆਸਤ? ਹੁਣ ਕਿੱਥੋਂ ਫੜੀ ਉਹਨਾਂ ਜੀ? ਕਿਹੜੀ ਸਿਆਸਤ ਹੈ ਜਿਹੜੀ ਉਹਨਾਂ ਫੜੀ ਹੈ? ਬੀਜੇਪੀ 'ਚ ਉਹਨਾਂ ਪੁੱਛਦਾ ਕੋਈ ਨਹੀਂ, ਕਾਂਗਰਸ 'ਚੋਂ ਚਲੇ ਗਏ। ਕਿਹੜੀ ਸਿਆਸਤ ਹੈ ਜਿਹੜੀ ਉਹਨਾਂ ਨੇ ਫੜੀ ਕੈਪਟਨ ਅਮਰਿੰਦਰ ਸਿੰਘ ਨੇ ਕਿ ਮੈਂ ਛੱਡ ਦੂੰ ਜੀ?
ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਆਈ, ਮੈਂ ਸਿਆਸਤ ਛੱਡ ਦੂੰਗਾ।
ਮੈਂ ਕਿਹਾ ਸਰ, ਮੈਂ ਇਹੀ ਗੱਲ ਕਹਿਣ ਡਿਆ, ਚਲੋ ਇਹ ਤਾਂ ਵੱਖਰੀ ਗੱਲ ਆ, ਪਰ ਸਿਆਸਤ ਫੜੀ ਕਿਹੜੀ ਆ ਜਿਹੜੀ ਉਹਨਾਂ ਛੱਡ ਦੇਣੀ ਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿਹੜੀ ਸਿਆਸਤ ਹੈ ਜਿਹੜੀ ਉਹਨਾਂ ਨੇ ਫੜੀ ਆ, ਕੀ ਉਹਨਾਂ ਦਾ ਰੋਲ ਹੈ ਪੰਜਾਬ 'ਚ ਇਸ ਵੇਲੇ? ਕੁਛ ਵੀ ਨਹੀਂ, ਜ਼ੀਰੋ ਆ। ਸਮਝਦੇ ਕਿ ਨਹੀਂ ਗੱਲ? ਨਾ ਸਾਨੂੰ ਉਹ ਲੋੜ ਹੀ ਆ ਉਹਦੇ ਕੋਲ ਸਰਟੀਫਿਕੇਟ ਲੈਣ ਦੀ। ਅਸੀਂ ਮਤਲਬ ਜਿਹੜਾ ਵਿਕਾਸ ਆ, ਉਹਦੇ ਵਿਕਾਸ ਦੇ ਮੁੱਦੇ ਦੇ ਉੱਤੇ 2027 ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੇ ਹਾਂ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਤੁਹਾਡੇ ਸਾਹਮਣੇ ਸਰਕਾਰ ਬਣੂਗੀ।
ਬੀਜੇਪੀ ਕਹਿੰਦੀ 117 ਸੀਟਾਂ ਤੇ ਵੱਖਰੇ ਲੜਨਾ।
ਉਹ ਤਾਂ ਭਾਵੇਂ 117 ਛੱਡ ਕੇ 217 ਤੇ ਲੜ ਲੈਣ, ਉਹਨਾਂ ਦੀ ਕਿਹੜੀ ਗੱਲ ਹੈ? ਉਹਨਾਂ ਤੇ ਲੜਨਾ ਹੀ ਆ, ਉਹਨਾਂ ਕਿਹੜਾ ਜਿੱਤਣਾ? ਸਮਝਦੇ ਕਿ ਨਹੀਂ? ਉਹ ਤੇ ਲੜਨ ਵਾਸਤੇ ਆਉਣਾ, ਉਹਨਾਂ ਕਿਹੜਾ ਜਿੱਤਣਾ? ਨਾ ਉਹਨਾਂ ਦੇ ਜਿੱਤਣ ਦੀ ਕੋਈ ਸਕੋਪ ਆ, ਨਾ ਪੰਜਾਬ ਦੇ ਲੋਕ ਉਹਨਾਂ ਨਾਲ ਪਿਆਰ ਕਰਦੇ।
ਤੇ ਜੇ ਅਕਾਲੀ ਭਾਜਪਾ ਗਠਬੰਧਨ ਹੁੰਦਾ, ਖਤਰਾ ਕੁਝ ਆਮ ਆਦਮੀ ਪਾਰਟੀ?
ਮਤਲਬ ਹੀ ਨਹੀਂ ਜੀ, ਕੋਈ ਖਤਰਾ ਨਹੀਂ। ਮੈਂ ਕਹਿੰਦਾ ਜਿੰਨਾ ਮਰਜ਼ੀ ਗਠਬੰਧਨ ਹੋ ਜਾਏ, ਵੱਖ-ਵੱਖ ਰਹਿਣ ਤਾਂ ਵੀ ਕੋਈ ਖਤਰਾ ਨਹੀਂ, ਇਕੱਠੇ ਰਹਿਣ ਤਾਂ ਵੀ ਕੋਈ ਖਤਰਾ ਨਹੀਂ।
ਤੇ ਫਿਰ ਇਦਾਂ ਦੇ ਬਿਆਨਬਾਜ਼ੀ ਕਿਉਂ ਕੀਤੀ ਜਾ
ਐਵੇਂ ਕੀਤੀ, ਐਵੇਂ ਆਪਣਾ ਮਨ ਹੀ ਪਰਚਾਵਾ ਕਰ ਰਹੇ ਹੋ। ਤੁਹਾਨੂੰ ਮੈਂ ਦੱਸਿਆ ਵੀ ਉਹ ਇਹ ਮਾਹੌਲ ਬਣਾਉਣਾ ਚਾਹੁੰਦੇ ਆ, ਤੇ ਮਾਹੌਲ ਬਣੂ ਕਿੱਦਾਂ ਜੋ ਤੁਹਾਡੇ ਪੱਲੇ ਹੀ ਕੱਖ ਨਹੀਂ ਯਾਰ। ਤੁਸੀਂ ਉਹ ਮਹੀਨੇ ਕੁ ਬਾਅਦ ਨਿਕਲ ਕੇ 2 ਹੀ ਮਹੀਨੇ ਆਪਣੇ ਸਿਸ਼ੂਆਂ ਦੇ ਫਾਰਮ 'ਚੋਂ ਬਿਆਨ ਦੇ ਦਿੰਦੇ ਹੋ। ਇਹਦੇ ਨਾਲ ਸਿਆਸਤ ਹੁੰਦੀ ਹੈ? ਇਦਾਂ ਹੁੰਦੀ ਹੈ ਸਿਆਸਤ? ਤੁਹਾਡੇ ਦੋ ਬਿਆਨਾਂ ਨਾਲ ਗੱਲ, ਕਿੱਡੇ ਕੁ ਵੱਡੇ ਤੁਸੀਂ ਦੇਸ਼ ਭਗਤ ਹੋ ਜਿਹੜੇ ਤੁਹਾਡੇ ਬਿਆਨਾਂ ਨਾਲ ਪੰਜਾਬ ਦੇ ਲੋਕ ਤੁਹਾਨੂੰ ਵੋਟਾਂ ਪਾ ਦੇਣਗੇ?
ਉਹ ਕਹਿੰਦੇ ਮੈਂ ਫੌਜ ਵਿੱਚ ਲੜਾਈ ਲੜੀ ਹੈ ਦੇਸ਼ ਵਾਸਤੇ।
ਲੜਾਈ ਲੜੀ ਹੈ ਤੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣ ਗਏ, ਇੱਕ ਤਾਂ ਦੋ ਵਾਰਾਂ ਬਣ ਗਏ ਤੁਸੀਂ, ਹੋਰ ਕੀ ਚਾਹੀਦਾ ਤੁਹਾਨੂੰ? ਹੁਣ ਆਰਾਮ ਕਰੋ। ਮੈਂ ਉਦੋਂ ਹੀ ਕਿਹਾ ਪਾਠ ਪੂਜਾ ਦਾ ਟਾਈਮ ਆ, ਹੁਣ ਪਾਠ ਪੂਠ ਕਰਨ ਕੈਪਟਨ ਅਮਰਿੰਦਰ ਸਿੰਘ, ਹੁਣ ਸਿਆਸਤ ਨੂੰ ਛੱਡਣ ਦੀ ਗੱਲ ਨਾ ਕਰਨ, ਕਿਉਂਕਿ ਸਿਆਸਤ ਆਲਰੇਡੀ ਉਹਨਾਂ ਦੇ ਹੱਥਾਂ ਚੋਂ ਨਿਕਲ ਚੁੱਕੀ ਹੈ। ਉਹਨਾਂ ਦੇ ਪੱਲੇ ਕੁਝ ਨਹੀਂ ਹੈ, ਨਾ ਕੁਝ ਕੱਢਣ ਨੂੰ ਤੇ ਨਾ ਕੁਝ ਪਾਉਣ ਨੂੰ। ਸਮਝਦੇ ਕਿ ਨਹੀਂ ਗੱਲ? ਉਹ ਸੁਖਬੀਰ ਨਾਲ ਕਰ ਲੈਣ ਤਾਂ ਵੀ ਕੁਝ ਨਹੀਂ, ਇਕੱਲੇ ਆ ਜਾਣ ਤਾਂ ਵੀ ਕੁਝ ਨਹੀਂ।
ਤੇ ਭਾਜਪਾ ਵੀ ਇਕੱਲੇ ਆ।
ਮੈਂ ਮਤਲਬ ਨਹੀਂ, ਭਾਜਪਾ ਇਕੱਲੀ ਆ ਜਾਏ ਤਾਂ ਵੀ, ਉਹ ਅਕਾਲੀ ਦਲ ਨਾਲ ਆ ਜਾਏ ਤਾਂ ਵੀ, ਦੋਵਾਂ ਦੇ ਪੱਲੇ ਕੱਖ ਨਹੀਂ।
ਠੀਕ।
ਆਦਾ ਮਤਲਬ ਹੀ ਨਹੀਂ ਕੋਈ। ਹਾਂ।